ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਇੱਕ ਪੈਨਿਕ ਜਿਹਾ ਪੂਰੇ ਪੰਜਾਬ ਦੇ ਵਿੱਚ ਕ੍ਰੀਏਟ ਕੀਤੇ ਦਾ। ਕੰਮ ਤੇ ਇਹਨਾਂ ਕੋਲੋਂ ਕੋਈ ਹੋਇਆ ਨਹੀਂ। ਜੇ ਮਜੀਠੀਆ ਨਸ਼ੇ ਦੇ ਵਿੱਚ ਇਨਵੋਲਵ ਹੈ ਤੇ ਫਿਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਨੇ ਉਹਨਾਂ ਕੋਲੋਂ ਮਾਫੀਨਾਮਾ ਲਿਖਤੀ ਕਿਉਂ ਮੰਗਿਆ? ਬੜਾ ਵੱਡਾ ਸਵਾਲ ਹੈ ਇਹਨਾਂ ਦੀ ਕ੍ਰੈਡੀਬਿਲਟੀ ਤੇ। ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਜਵਾਬ ਦੇਣਾ ਤੇ ਜੋ ਅਸ਼ਰ ਦਿੱਲੀ ਦੇ ਵਿੱਚ ਹੋਇਆ, ਉਹੀ ਅਸ਼ਰ ਇਹਨਾਂ ਦਾ ਪੰਜਾਬ ਦੇ ਵਿੱਚ ਹੋਣਾ। ਉਹ ਕਲੀਅਰ ਕੱਟ, ਉਹ ਕਲੀਅਰ ਕੱਟ।
ਇਮਾਨਦਾਰੀ ਦੀ ਗੱਲਾਂ ਕਹਿ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ। ਜੇਕਰ ਅਜਿਹੇ ਇਮਾਨਦਾਰ ਲੀਡਰਾਂ ਨੂੰ ਹੀ ਬੋਲਣ ਦੇ ਉੱਤੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ, ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਪਾਰਟੀਆਂ ਜਾਂ ਕਿਹੜੇ ਇਮਾਨਦਾਰ ਲੀਡਰ ਅਜਿਹੇ ਹੋਣਗੇ ਜਿਹੜੇ ਕਿ ਪਾਰਟੀਆਂ ਦੇ ਵਿੱਚ ਆ ਕੇ ਵਰਕਿੰਗ ਕਰਨ ਦੀ ਕੋਸ਼ਿਸ਼ ਕਰਨ?
ਇਹਨਾਂ ਦੇ ਜਿਹੜੇ ਭਰਮ ਭੁਲੇਖੇ ਹੈ, ਜਿਹੜੇ ਇਹ ਕਦੇ ਕਿਸਾਨ ਅੰਦੋਲਨ ਦੇ ਛਿੱਟੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਸੁੱਟ ਕੇ ਇਹਨਾਂ ਨੇ ਡਰਟੀ ਪੋਲਿਟਿਕਸ ਕੀਤੀ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਜਾਣ ਨਹੀਂ ਦਿੱਤਾ। ਆਉਣ ਵਾਲਾ ਸਮੇਂ ਹੁਣ ਜਿਹੜਾ ਪੰਜਾਬ ਦੀ ਜਨਤਾ ਜਾਗਰਿਤ ਹੋ ਚੁੱਕੀ ਹੈ। ਤੇ ਹੁਣ ਪਾਰਟੀ ਪਾਰਟੀ 'ਚ ਕੱਢਿਆ, ਉਹਨਾਂ ਨੇ ਜਵਾਬ ਦਿੱਤਾ, ਪਾਰਟੀ 'ਚ ਕੱਢਿਆ ਨਹੀਂ, ਉਹਨਾਂ ਨੇ ਆਪਣੇ ਕਫਨ ਦੇ ਵਿੱਚ ਆਪਣਾ ਅੰਤਿਮ ਕਿੱਲ ਠੋਕ ਲਿਆ ਆਮ ਆਦਮੀ ਪਾਰਟੀ ਨੇ, ਅੰਤਿਮ ਕਿੱਲ ਠੋਕ ਲਿਆ ਆਮ ਆਦਮੀ ਪਾਰਟੀ।
ਹਰ ਕੋਈ ਮੁੱਖ ਮੰਤਰੀ ਬਣਨ ਦਾ ਜਿਹੜੇ ਵੱਡੇ ਆਗੂ ਆ, ਉਹਦੇ ਸੁਪਨਾ ਦੇਖੀ ਬੈਠੇ ਨੇ, ਉਹ ਕਿਵੇਂ ਸਟੈਂਡ ਕਰਦੇ ਨੇ?
ਪ੍ਰਿਥਿਕ ਪਟੇਲ ਜਿਹੜੇ ਹੈ, ਉਹ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਹੁਣ ਤੁਹਾਡੇ ਗੋਪਾਲ ਇਟਾਲੀਆ ਜੀ ਉੱਥੋਂ ਜਿੱਤ ਗਏ ਤੇ ਰੌਲਾ ਕਿਸ ਚੀਜ਼ ਦਾ ਯਾਰ? ਤੁਸੀਂ ਆਪਣੀਆਂ ਹੀ ਦੋ ਸੀਟਾਂ ਜਿੱਤ ਗਏ ਤੇ ਤੁਸੀਂ ਸੈਮੀ ਫਾਈਨਲ ਵੀ ਕਰੀ ਜਾਂਦੇ ਹੋ, ਫਾਈਨਲ ਵੀ ਕਰੀ ਜਾਂਦੇ ਹੋ। ਦੋ ਹਜ਼ਾਰ ਸਤਾਈ ਆਉਣ ਤੇ ਦਿਓ। ਜਿਹੜਾ ਇਹਨਾਂ ਨੇ ਭ੍ਰਸ਼ਟਾਚਾਰ ਕੀਤੇ ਹੈ, ਜਿਹੜੀ ਜਾਲੀ ਵੈਬਸਾਈਟਾਂ ਇਹਨਾਂ ਨੇ ਮਾਈਨਿੰਗ ਦੀਆਂ ਬਣਾਈਆਂ, ਹੋਰ ਕਈ ਤਰੀਕੇ ਦੇ ਜਿਹੜੇ ਇਹਨਾਂ ਨੇ ਮਾਫੀਆ ਇੱਥੇ ਪੰਜ ਸਾਲ ਚਲਾਏ ਆ, ਤੇ ਉਹ ਤਿਹਾੜ ਜੇਲ੍ਹ ਹੀ ਭੇਜਾਂਗੇ ਅਸੀਂ, ਪੰਜਾਬ ਦੀ ਜੇਲ੍ਹ 'ਚ ਵੀ ਨਹੀਂ ਕਿਸੇ ਨੂੰ ਰਹਿਣ ਦੇਣਾ।
India now news ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਅੱਜ ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਕਿਉਂਕਿ ਇਸ ਵੇਲੇ ਪੰਜਾਬ ਦੀ ਸਿਆਸਤ ਜਿਹੜੀ ਹੈ ਇੱਕਦਮ ਜਿਹੜੀ ਹੈ ਭਖ ਚੁੱਕੀ ਹੈ ਤੇ ਸਾਡੇ ਨਾਲ ਪਠਾਨਕੋਟ ਦੇ ਵਿੱਚ ਭਾਜਪਾ ਦੇ ਸਪੋਕਸਪਰਸਨ ਯੋਗੇਸ਼ ਠਾਕੁਰ ਮੌਜੂਦ ਨੇ। ਕਾਫੀ ਬੇਬਾਕੀ ਤਰੀਕੇ ਦੇ ਨਾਲ ਅੱਗੇ ਵੀ ਗੱਲਾਂ ਕਰਦੇ ਆਏ ਨੇ, ਤਾਂ ਹੁਣ ਵੀ ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਇਸ ਵੇਲੇ ਜਿਹੜੀ ਸਿਆਸਤ ਹੈ ਪੰਜਾਬ ਦੀ ਕਿਸ ਪਾਇਦਾਨ ਤੇ ਜਿਹੜੀ ਜਾ ਕੇ ਖੜੀ ਹੈ, ਕਿਉਂਕਿ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਵੱਡੇ ਰਾਜਨੀਤਿਕ ਆਗੂਆਂ ਦੇ ਉੱਤੇ ਮਾਮਲੇ ਦਰਜ ਹੋਣਾ, ਉਹਨਾਂ ਦੀ ਗ੍ਰਿਫਤਾਰੀਆਂ ਹੋਣਾ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਇੱਕੋ ਦਮ ਗਹਿਮੋ ਗਹਿਮੀ ਹੋਣਾ, ਉਹ ਬੜੇ ਵੱਡੇ ਸਵਾਲ ਜਿਹੜੇ ਪੰਜਾਬ ਦੀ ਸਿਆਸਤ ਤੇ ਜਿਹੜੇ ਖੜਾ ਕਰ ਰਹੇ ਨੇ। ਸਰ, ਸਵਾਗਤ ਹੈ ਜੀ India now News ਦੇ ਵਿੱਚ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਪ੍ਰਣਾਮ।
ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇੱਕਦਮ ਹੀ ਜਿਹੜੀ ਪੰਜਾਬ ਦੀ ਸਿਆਸਤ ਹੈ ਜਿਵੇਂ ਅੱਗ ਦੇ ਭਾਂਬੜ ਵਾਂਗੂ ਭਖਦੀ ਹੈ, ਉਵੇਂ ਭਖ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਦੇਖੋ, ਇਹ ਪੰਜਾਬ ਜਿਹੜਾ ਅੱਗ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਇੱਕ ਪੈਨਿਕ ਜਿਹਾ ਪੂਰੇ ਪੰਜਾਬ ਦੇ ਵਿੱਚ ਕ੍ਰੀਏਟ ਕੀਤੇ ਦਾ। ਕੰਮ ਤੇ ਇਹਨਾਂ ਕੋਲੋਂ ਕੋਈ ਹੋਇਆ ਨਹੀਂ। ਨਿੱਤ ਦਿਹਾੜੀ ਕਦੇ ਆਪਣੇ ਆਪ ਨੂੰ ਬੜਾ ਇਮਾਨਦਾਰ ਸ਼ੋਅ ਕਰਦੇ, ਆਪਣੇ ਲੀਡਰਾਂ ਨੂੰ ਪਹਿਲੇ ਟਰੈਪ ਦੇ ਵਿੱਚ, ਭ੍ਰਸ਼ਟਾਚਾਰ ਦੇ ਵਿੱਚ ਫਸਾ ਕੇ ਉਹਨਾਂ ਨੂੰ ਐਕਿਊਜ਼ਡ ਕਰਦੇ ਆ, ਫਿਰ ਆਪਣੇ ਆਪ ਹੀ ਦੋ ਚਾਰ ਸਾਲ ਬਾਅਦ ਹੀ ਉਹਨਾਂ ਨੂੰ ਕਲੀਨ ਚਿੱਟਾਂ ਦੇ ਦਿੰਦੇ ਆ। ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਪੰਜਾਬ ਦੇ ਵਿੱਚ ਅਕਸਰ ਨਸ਼ੇ ਦਾ ਰੌਲਾ ਬਹੁਤ ਜ਼ਿਆਦਾ ਰਿਹਾ, ਤਾਂ ਹੁਣ ਕਿਹਾ ਜਾ ਰਿਹਾ ਕਿ ਨਸ਼ੇ ਦੇ ਜਿਹਨਾਂ ਨੂੰ ਕਿੰਗ ਪਿਨ ਵੀ ਕਹਿੰਦੇ ਸੀਗੇ ਕਿ ਮਜੀਠੀਆ ਨੇ ਜਿਹੜਾ ਕਿ ਨਸ਼ਾ ਪੰਜਾਬ 'ਚ ਲਿਆਂਦਾ, ਮਜੀਠੀਆ ਦੀ ਹੁਣ ਗ੍ਰਿਫਤਾਰੀ ਕਰ ਲਿੱਤੀ ਗਈ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲੁਧਿਆਣਾ ਬਾਈ ਇਲੈਕਸ਼ਨ ਤੋਂ ਬਾਅਦ ਇੱਕਦਮ ਹੀ ਗ੍ਰਿਫਤਾਰੀਆਂ ਕਰਨਾ ਕਿੱਥੇ ਤੱਕ ਸਹੀ ਹੈ?
ਦੇਖੋ, ਜੇ ਮਜੀਠੀਆ ਨਸ਼ੇ ਦੇ ਵਿੱਚ ਇਨਵੋਲਵ ਹੈ ਤੇ ਫਿਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਨੇ ਉਹਨਾਂ ਕੋਲੋਂ ਮਾਫੀਨਾਮਾ ਲਿਖਤੀ ਕਿਉਂ ਮੰਗਿਆ? ਬੜਾ ਵੱਡਾ ਸਵਾਲ ਹੈ ਇਹਨਾਂ ਦੀ ਕ੍ਰੈਡੀਬਿਲਟੀ ਤੇ। ਦੇਖੋ, ਕ੍ਰੈਡੀਬਿਲਟੀ ਇਹਨਾਂ ਦੀ ਖਤਮ ਹੋ ਚੁੱਕੀ ਹੈ। ਉਹ ਆਦਮੀ ਕਿਸੇ ਦੇ ਉੱਤੇ ਇਲਜ਼ਾਮ ਲਗਾਏ ਜਿਹੜਾ ਸਾਫ ਸੁਥਰੀ ਛਵੀ ਦਾ, ਉਹ ਤੇ ਸਮਝ ਚ ਆਉਂਦਾ। ਜਿਹੜਾ ਆਪ ਹੀ ਬੇਲ ਦੇ ਉੱਤੇ ਹੋਏ ਤੇ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਹੋਏ, ਉਹੀ ਭ੍ਰਸ਼ਟਾਚਾਰ ਦੇ ਇਲਜ਼ਾਮ ਲਗਾਏ, ਉਹੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹੇ, ਇਹ ਸਮਝ ਤੋਂ ਪਰੇ ਹੈ। ਪੰਜਾਬ ਦੀ ਜਨਤਾ ਦੇਖ ਰਹੀ ਹੈ ਭਲੀ ਭਾਂਤੀ। ਜੇ ਉਹ ਅੱਜ ਐਕਿਊਜ਼ਡ ਹੈ ਤੇ ਫਿਰ ਕੇਜਰੀਵਾਲ ਜੀ ਨੇ ਚਾਰ ਸਾਲ ਪਹਿਲੇ ਉਹਨਾਂ ਕੋਲੋਂ ਲਿਖਤੀ ਮਾਫੀ ਕਿਉਂ ਮੰਗੀ? ਬੜਾ ਵੱਡਾ ਇੱਕ ਸਵਾਲ ਹੈ ਪੰਜਾਬ ਦੀ ਜਨਤਾ ਦੇ ਵਿੱਚ। ਜਿਹੜੇ ਜਿਹੜੇ ਕਸੂਰਵਾਰ, ਹਾਂ, ਆਈ ਵਾਸ਼ ਨਾ ਕਰੋ, ਪੈਨਿਕ ਨਾ ਕ੍ਰੀਏਟ ਕਰੋ। ਤੁਸੀਂ ਕਿੰਨੀ ਕੁ ਇਮਾਨਦਾਰੀ ਦੇ ਨਾਲ ਜਿਹੜਾ ਕੋਈ ਵੀ ਅਭਿਆਨ ਚਲਾ ਰਹੇ ਹੋ, ਉਹ ਅਭਿਆਨ ਇਮਾਨਦਾਰੀ ਨਾਲ ਘੱਟ ਤੇ ਪੋਸਟਰ ਵਾਰ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ। ਤੇ ਉਲਟੀ ਗਿਣਤੀ ਇਹਨਾਂ ਦੀ ਸ਼ੁਰੂ ਹੈ। ਸਮੇਂ ਬੜਾ ਬਲਵਾਨ ਹੈ, ਤਕਰੀਬਨ ਤਕਰੀਬਨ ਚਾਰ ਸਾਲ ਹੀ ਹੋਣ ਲੱਗੇ ਹੈ, ਪੌਣੇ ਚਾਰ ਸਾਲ, ਤੇ ਬਸ ਹੁਣ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਜਵਾਬ ਦੇਣਾ ਤੇ ਜੋ ਅਸ਼ਰ ਦਿੱਲੀ ਦੇ ਵਿੱਚ ਹੋਇਆ ਉਹੀ ਅਸ਼ਰ ਇਹਨਾਂ ਦਾ ਪੰਜਾਬ ਦੇ ਵਿੱਚ ਹੋਣਾ, ਉਹ ਕਲੀਅਰ ਕੱਟ।
ਬਾਕੀ ਗੱਲਾਂ ਤੇ ਵੀ ਚਰਚਾ ਕਰਾਂਗੇ। ਇਸ ਵੇਲੇ ਕੁੰਵਰ ਵਿਜੇ ਪ੍ਰਤਾਪ ਦਾ ਪਾਰਟੀ 'ਚ ਇੱਕਦਮ ਇਹਨਾਂ ਨੂੰ ਬਾਹਰ ਕੱਢਣਾ, ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਨਾਲ ਪੋਸਟਰ ਲਗਾ ਕੇ ਅਰਵਿੰਦ ਕੇਜਰੀਵਾਲ ਉਹਨਾਂ ਵੱਲੋਂ ਖੂਬ ਪ੍ਰਚਾਰ ਪ੍ਰਸਾਰ ਆਪਣਾ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ 'ਚ ਕੀਤਾ ਗਿਆ ਜਿਸ ਸਮੇਂ ਇਲੈਕਸ਼ਨ ਸੀਗੇ। ਇੱਕਦਮ ਪਾਰਟੀ 'ਚੋਂ ਬਾਹਰ ਕੱਢਣਾ ਕੀ ਕਾਰਨ ਮੰਨਦੇ ਹੋ? ਕਿਉਂਕਿ ਲਗਾਤਾਰ ਉਹ ਵੀ ਬੋਲਦੇ ਆਏ ਨੇ, ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਉਹਨਾਂ ਨੇ ਜਿਹੜੇ ਕਿ ਕਾਲੇ ਚਿੱਠੇ ਜਿਹੜੇ ਕਿ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਦੱਬ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ ਤੁਸੀਂ?
ਦੇਖੋ, ਇਮਾਨਦਾਰ ਆਦਮੀਆਂ ਦੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਕਦਰ ਨਹੀਂ ਹੈ। ਜਦੋਂ ਇੱਕ ਪਾਸੇ ਇਮਾਨਦਾਰ ਨੇਤਾ ਹੋਏ, ਇੱਕ ਪਾਸੇ ਭ੍ਰਸ਼ਟਾਚਾਰੀ ਸਾਰੇ ਇਕੱਠੇ ਹੋਏ ਹੋਣ, ਤੇ ਉਹ ਹਮੇਸ਼ਾ ਉਹਨੂੰ ਚੁੱਭਦੇ ਹੀ ਰਹਿਣਗੇ। ਕੁੰਵਰ ਵਿਜੇ ਪ੍ਰਤਾਪ ਉਹ ਨਾਂ ਹੈ ਜਿਨਨੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਦੀ ਜਿੰਦਾ ਮਿਸਾਲ ਹੈ। ਮੈਂ ਤੇ ਉਹਨਾਂ ਨੂੰ ਕਹਾਂਗਾ ਵੀ ਉਹ ਸ਼ਖਸ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਨੂੰ ਬਹਾਲ ਰੱਖਿਆ।
ਕਿਉਂਕਿ ਬਹਿਬਲ ਕਲਾਂ ਕਾਂਡ ਤੇ ਬਰਗਾੜੀ ਕਾਂਡ ਦੇ ਵਿੱਚ ਜਿੱਥੇ ਏਡੀ ਏਡੀ ਵੱਡੀ ਸ਼ਕਤੀਆਂ, ਪੂਰਵ ਮੁੱਖ ਮੰਤਰੀ ਤੱਕ, ਪੂਰਵ ਕਈ ਐਸਐਸਪੀ, ਕਈ ਡੀਆਈਜੀ ਲੈਵਲ ਦੇ ਅਫਸਰ, ਕਈ ਆਈਜੀ ਲੈਵਲ ਦੇ ਅਫਸਰ ਜਿਸ ਸਾਜ਼ਿਸ਼ ਦੇ ਵਿੱਚ ਇਨਵੋਲਵ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਹਮਾਮ ਦੇ ਵਿੱਚ ਨੰਗਾ ਕੀਤਾ। ਉਹ ਸਾਰਿਆਂ ਦੇ ਉੱਤੇ ਹੀ ਐਫ ਆਈ ਆਰ ਦੇ ਵਿੱਚ ਨਾਂ ਉਹਨਾਂ ਨੇ ਦਰਜ ਕੀਤੇ ਤੇ ਫਰੀਦਕੋਟ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ। ਉਹ ਇਨਸਾਨ ਹੈ, ਉਹ ਇੱਕ ਰਾਜਪੂਤ, ਇੱਕ ਹਿੰਦੂ ਉਹ ਚਿਹਰਾ ਹੈ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਪੰਜਾਬ ਦੇ ਵਿੱਚ ਜਿਹੜੇ ਵੀ ਪਾਪੀਆਂ ਨੇ ਕੀਤੀ, ਉਸ ਪਾਪੀਆਂ ਨੂੰ ਉਹ ਸਜ਼ਾ ਦਿਲਵਾਉਣ ਵਾਸਤੇ ਉਹਨਾਂ ਨੇ ਲਗਾਤਾਰ ਆਪਣੀ ਕੋਸ਼ਿਸ਼ ਕੀਤੀ। ਇਹੀ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ, ਇਹ ਦੂਸਰੀ ਜਿਹੜੇ ਲੀਡਰ ਹੈ ਕਰਪਟ, ਜਿਹੜੇ ਸ- ਰਲੇ ਦੇ ਆ, ਜਿਹੜੇ ਘਿਓ ਖਿਚੜੀ ਹੋਏ ਦੇ ਆਪਸ ਦੇ ਵਿੱਚ, ਜਨਤਾ ਨੂੰ ਤੇ ਦਿਖਾਉਂਦੇ ਆ ਕਿ ਵੀ ਅਹ, ਤੁਸੀਂ ਲੜੋ, ਤੁਸੀਂ ਕੱਟੜ ਬਣੋ, ਆਪ ਇਹ ਅੰਦਰ ਘਿਓ ਖਿਚੜੀ ਰਹਿੰਦੇ ਆ। ਉਹਨਾਂ ਨੂੰ ਇਹ ਕੁੰਵਰ ਵਿਜੇ ਪ੍ਰਤਾਪ ਬੜਾ ਚੁੱਭਦੇ ਸੀਗੇ, ਕਿਉਂਕਿ ਅਸੀਂ ਦੇਖਦੇ ਪਏ ਸੀ ਪਿਛਲੇ ਡੇਢ ਦੋ ਸਾਲ ਤੋਂ ਉਹਨਾਂ ਨੂੰ ਇਗਨੋਰ ਕੀਤੇ ਦਾ ਸੀ ਤੇ ਹੁਣ ਪਾਰਟੀ ਪਾਰਟੀ 'ਚ ਕੱਢਿਆ, ਉਹਨਾਂ ਨੇ ਜਵਾਬ ਦਿੱਤਾ। ਪਾਰਟੀ 'ਚ ਕੱਢਿਆ ਨਹੀਂ, ਉਹਨਾਂ ਨੇ ਆਪਣੇ ਕਫਨ ਦੇ ਵਿੱਚ ਆਪਣਾ ਅੰਤਿਮ ਕਿੱਲ ਠੋਕ ਲਿਆ ਆਮ ਆਦਮੀ ਪਾਰਟੀ ਨੇ। ਜਿਹੜਾ ਹੁਣ ਉਹਨਾਂ ਦਾ ਹਸ਼ਰ ਹੋਣਾ ਹੈ, ਉਹ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਪਤਾ ਲੱਗ ਜਾਣਾ ਹੈ, ਕਿਉਂਕਿ ਪੰਜਾਬ ਦੀ ਜਨਤਾ ਕੁੰਵਰ ਵਿਜੇ ਪ੍ਰਤਾਪ ਨੂੰ ਬਹੁਤ ਪਿਆਰ ਕਰਦੀ ਹੈ। ਉਹਨਾਂ ਦਾ ਮਾਨ ਸਨਮਾਨ ਹੈ, ਉਹਨਾਂ ਦੀ ਇੱਕ ਕ੍ਰੈਡੀਬਿਲਟੀ ਹੈ, ਲੋਕਾਂ ਨੂੰ ਉਹਨਾਂ ਦੀ ਇਮਾਨਦਾਰੀ ਉੱਤੇ ਵਿਸ਼ਵਾਸ ਹੈ।
ਇਮਾਨਦਾਰੀ ਦੀ ਗੱਲਾਂ ਕਹਿ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ। ਜੇਕਰ ਅਜਿਹੇ ਇਮਾਨਦਾਰ ਲੀਡਰਾਂ ਨੂੰ ਹੀ ਬੋਲਣ ਦੇ ਉੱਤੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ, ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਪਾਰਟੀਆਂ ਜਾਂ ਕਿਹੜੇ ਇਮਾਨਦਾਰ ਲੀਡਰ ਅਜਿਹੇ ਹੋਣਗੇ ਜਿਹੜੇ ਕਿ ਪਾਰਟੀਆਂ ਦੇ ਵਿੱਚ ਆ ਕੇ ਵਰਕਿੰਗ ਕਰਨ ਦੀ ਕੋਸ਼ਿਸ਼ ਕਰਨਗੇ? ਕਿਉਂਕਿ ਇੱਕਦਮ ਜਿਸੇ ਜਿਸਲੇ ਕਿਸੇ ਨੂੰ ਪਾਰਟੀ ਦੇ ਐਮਐਲਏ ਦੇ ਸੀਟਿੰਗ ਐਮਐਲਏ ਹੋਵੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਵੇ, ਤਾਂ ਕਿਤੇ ਨਾ ਕਿਤੇ ਮਨੋਬਲ ਵੀ ਉਸ ਅ, ਵਿਅਕਤੀ ਦਾ ਜਾਂ ਲੀਡਰ ਦਾ ਜਿਹੜਾ ਡਿੱਗਦਾ ਹੈਗਾ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਦਾ ਉਹੀ ਹਾਲ ਹੈ ਆਮ ਆਦਮੀ ਪਾਰਟੀ ਦਾ, ਵਿਨਾਸ਼ ਕਾਲੇ ਵਿਪਰੀਤ ਬੁੱਧੀ। ਹੁਣ ਇਹ ਦਿੱਲੀ ਤੋਂ ਜਿਹੜਾ ਮੋਦੀ ਜੀ ਨੂੰ ਕਹਿੰਦੇ ਸੀ ਵੀ ਤੁਹਾਨੂੰ, ਭਾਰਤੀ ਜਨਤਾ ਪਾਰਟੀ ਨੂੰ ਕਹਿੰਦੇ ਵੀ ਤੁਹਾਨੂੰ ਦੂਜਾ ਜਨਮ ਲੈਣਾ ਪੈਣਾ ਹੈ, ਆਮ ਆਦਮੀ ਪਾਰਟੀ ਨੂੰ ਕੋਈ ਦਿੱਲੀ ਦੇ ਵਿੱਚੋਂ ਹਰਾ ਨਹੀਂ ਸਕਦਾ। ਦਿੱਲੀ ਦੀ ਜਨਤਾ ਨੇ ਉਹਨਾਂ ਨੂੰ ਜਵਾਬ ਦਿੱਤਾ। ਉਸੇ ਤਰੀਕੇ ਨਾਲ ਪੰਜਾਬ ਦੀ ਜਨਤਾ ਵੀ ਇਹਨਾਂ ਨੂੰ ਜਵਾਬ ਦੇਗੀ। ਇਹਨਾਂ ਦੇ ਜਿਹੜੇ ਭਰਮ ਭੁਲੇਖੇ ਹੈ, ਜਿਹੜੇ ਇਹ ਕਦੇ ਕਿਸਾਨ ਅੰਦੋਲਨ ਦੇ ਛਿੱਟੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਸੁੱਟ ਕੇ ਇਹਨਾਂ ਨੇ ਡਰਟੀ ਪੋਲਿਟਿਕਸ ਕੀਤੀ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਜਾਣ ਨਹੀਂ ਦਿੱਤਾ। ਆਉਣ ਵਾਲਾ ਸਮੇਂ ਹੁਣ ਜਿਹੜਾ ਪੰਜਾਬ ਦੀ ਜਨਤਾ ਜਾਗਰਿਤ ਹੋ ਚੁੱਕੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰੀ ਮਜ਼ਬੂਤੀ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜੇਗੀ। ਜਿਹੜੇ ਇਹਨਾਂ ਨੂੰ ਭਰਮ ਭੁਲੇਖੇ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਨਹੀਂ ਆ ਸਕਦੀ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੀ ਜਨਤਾ ਪੂਰਨ ਰੂਪ ਦੇ ਵਿੱਚ ਸਮਰਥਨ ਦੇਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਹੈ ਭਾਰਤੀ ਜਨਤਾ ਪਾਰਟੀ ਦੀ ਬਹੁਮਤ ਦੇ ਨਾਲ ਸਰਕਾਰ ਬਣੇਗੀ।
ਪਰ ਬਾਈ ਇਲੈਕਸ਼ਨ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬਾਈ ਇਲੈਕਸ਼ਨ 'ਚ ਵੀ ਇਸ ਵੇਲੇ ਲੁਧਿਆਣਾ ਦੇ ਵਿੱਚ ਬੀਜੇਪੀ ਦਾ ਜਿਹੜਾ ਕਿ ਵੋਟ ਸ਼ੇਅਰ ਥੋੜਾ ਅਪਗ੍ਰੇਡ ਹੋਇਆ ਹੈ।
ਬੀਜੇਪੀ ਨੂੰ ਵੋਟਸ ਵੀ ਸਹੀ ਪਈਆਂ ਨੇ, ਪਰ ਕਿਤੇ ਨਾ ਕਿਤੇ ਕਾਂਗਰਸ ਦਾ ਜਿਹੜਾ ਆਪਸੀ ਕਲਾ ਕਲੇਸ਼ ਰਿਹਾ ਉਸ ਕੀ ਨਾਮ ਹੈ ਵੋਟਾਂ ਦੇ ਵਿੱਚ, ਉਸ ਚੀਜ਼ ਨੂੰ ਕਿਵੇਂ ਤੁਸੀਂ ਦੇਖ ਰਹੇ ਹੋ ਕਿ ਕਾਂਗਰਸ ਕਿੱਥੇ ਸਟੈਂਡ ਕਰਦੀ ਹੈ ਪੰਜਾਬ ਦੇ ਵਿੱਚ? ਕਿਉਂਕਿ ਲਗਾਤਾਰ ਹਰ ਕੋਈ ਮੁੱਖ ਮੰਤਰੀ ਬਣਨ ਦਾ ਜਿਹੜੇ ਵੱਡੇ ਆਗੂ ਆ, ਉਹਦੇ ਸੁਪਨਾ ਦੇਖੀ ਬੈਠੇ ਨੇ, ਉਹ ਕਿਵੇਂ ਸਟੈਂਡ ਕਰਦੇ ਨੇ ਉੱਥੇ?
ਦੇਖੋ, ਕਾਂਗਰਸ ਦੇ ਵਿੱਚ ਹੁਣ ਲੀਡਰ ਜ਼ਿਆਦਾ ਤੇ ਕਾਰਜਕਰਤਾ, ਵਰਕਰ ਜਿਹੜਾ ਉਹ ਘੱਟ ਹੈ। ਕੋਈ ਮੁੱਖ ਮੰਤਰੀ ਦੇ ਆਪਣਾ ਦਾਅਵੇ ਕਰ ਰਿਹਾ, ਕੋਈ ਐਮਐਲਏ ਦੀ ਟਿਕਟਾਂ ਵਾਸਤੇ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ। ਇਹਨਾਂ ਦਾ ਕਾਟੋ ਕਲੇਸ਼ ਹੀ ਨਹੀਂ ਖਤਮ ਹੋਣਾ। ਤੇ ਜਿਹੜਾ ਇਹ ਪੋਲੀਟੀਕਲ ਪਾਰਟੀਆਂ ਨੂੰ ਜਿਹੜਾ ਭ੍ਰਮ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਆਧਾਰ ਨਹੀਂ ਹੈ, ਕੋਈ ਵਜੂਦ ਨਹੀਂ ਹੈ, ਇਹ ਕਿਸ ਚੀਜ਼ ਦਾ ਸੈਮੀਫਾਈਨਲ ਕਹਿ ਰਹੇ ਸੀਗੇ ਲੁਧਿਆਣਾ ਦੇ ਵਿੱਚ? ਇਹਨਾਂ ਦਾ ਆਪਣਾ ਹੀ ਆਮ ਆਦਮੀ ਪਾਰਟੀ ਦਾ ਐਮਐਲਏ ਗੋਗੀ ਜੀ, ਜਿਨ੍ਹਾਂ ਨੇ ਜਿਨ੍ਹਾਂ ਦੀ ਡੈਥ ਹੋ ਗਈ, ਉਹਦੀ ਵਜ੍ਹਾ ਕੀ ਹੈ, ਉਹ ਉਹ ਵੀ ਇੱਕ ਬੜਾ ਜਾਂਚ ਦਾ ਵਿਸ਼ਾ ਹੈ ਕਿ ਵੀ ਉਹ ਸੁਸਾਈਡ ਹੋਈ ਜਾਂ ਕੋਈ ਅਟੈਂਪਟ ਹੋਇਆ ਉਹਨਾਂ ਦੇ ਉੱਤੇ, ਕੀ ਹੈ, ਉਹ ਇੱਕ ਜਾਂਚ ਦਾ ਵਿਸ਼ਾ, ਉਹ ਵੀ ਫਾਈਲਾਂ ਇਹਨਾਂ ਨੇ ਦੱਬਤੀਆਂ।
ਉਹ ਠੱਪ ਦਿੱਤੀ ਗਈ।
ਤੇ ਆਮ ਆਦਮੀ ਪਾਰਟੀ ਦੀ ਲੁਧਿਆਣਾ ਦੀ ਸੀਟ ਸੀ, ਉਸੇ ਤਰੀਕੇ ਤੇ ਕਹਿੰਦੇ ਜੀ ਸੈਮੀਫਾਈਨਲ 'ਚ। ਉਹ ਯਾਰ, ਤੁਸੀਂ ਆਪਣੀ ਸੀਟ ਤੇ ਉੱਤੇ ਹੀ ਦੁਬਾਰਾ ਇਲੈਕਸ਼ਨ ਹੋਇਆ ਤੁਹਾਡੇ, ਆਪਣੀ ਸੀਟ ਹੀ ਤੁਸੀਂ ਆਪ ਜਿੱਤੀ ਦੁਬਾਰਾ। ਇਹ ਹਲੇ ਰੀਅਲ ਸਟੋਰੀ ਨਹੀਂ ਹੈ, ਹਲੇ ਰੀਅਲ ਸਟੋਰੀ ਜਿਹੜੀ ਹੈ, ਰੀਅਲ ਫਿਲਮ ਜਿਹੜੀ ਹੈ, ਹਲੇ ਤੇ ਟ੍ਰੇਲਰ ਹੈ। ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਪਤਾ ਲੱਗਿਆ ਵੀ ਭਾਰਤੀ ਜਨਤਾ ਪਾਰਟੀ ਕਿੱਥੇ ਖੜੀ ਹੈ। ਇਸੇ ਤਰੀਕੇ ਨਾਲ ਹੀ ਗੁਜਰਾਤ ਦੀ ਇੱਕ ਸੀਟ, ਉਹ ਵੀ ਆਮ ਆਦਮੀ ਪਾਰਟੀ ਦੀ ਸੀਗੀ। ਜਿਹੜੇ ਪ੍ਰਿਥਿਕ ਪਟੇਲ ਸੀਗੇ, ਪ੍ਰਿਥਿਕ ਪਟੇਲ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਹੁਣ ਤੁਹਾਡੇ ਗੋਪਾਲ ਇਟਾਲੀਆ ਜੀ ਉੱਥੋਂ ਜਿੱਤ ਗਏ। ਤੇ ਰੌਲਾ ਕਿਸ ਚੀਜ਼ ਦਾ ਯਾਰ? ਤੁਸੀਂ ਆਪਣੀਆਂ ਹੀ ਦੋ ਸੀਟਾਂ ਜਿੱਤ ਗਏ ਤੇ ਤੁਸੀਂ ਸੈਮੀਫਾਈਨਲ ਵੀ ਕਰੀ ਜਾਂਦੇ ਹੋ, ਫਾਈਨਲ ਵੀ ਕਰੀ ਜਾਂਦੇ ਹੋ। ਦੋ ਹਜ਼ਾਰ ਸਤਾਈ ਆਉਣ ਤੇ ਦਿਓ, ਭਾਰਤੀ ਜਨਤਾ ਪਾਰਟੀ ਬਹੁਮਤ ਦੇ ਵਿੱਚ ਸਰਕਾਰ ਵੀ ਬਣਾਏਗੀ। ਤੇ ਜਿਹੜਾ ਇਹ ਪੰਜ ਸਾਲ ਇਹਨਾਂ ਨੇ ਇੱਥੇ ਜਿਸ ਤਰੀਕੇ ਨਾਲ ਦਿੱਲੀ 'ਚ ਫਾਈਲਾਂ ਖੋਲੀਆਂ, ਉਸ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਇੱਕ ਇੱਕ ਫਾਈਲ ਕੱਢਾਂਗੇ। ਪੰਜਾਬ ਦੀ ਜਨਤਾ ਦਾ ਜਿਹੜਾ ਲੁੱਟੇ ਦਾ ਪੈਸਾ ਹੈ, ਜਿਹੜਾ ਇਹਨਾਂ ਨੇ ਭ੍ਰਸ਼ਟਾਚਾਰ ਕੀਤੇ ਹੈ, ਜਿਹੜੀ ਜਾਲੀ ਵੈਬਸਾਈਟਾਂ ਇਹਨਾਂ ਨੇ ਮਾਈਨਿੰਗ ਦੀਆਂ ਬਣਾਈਆਂ, ਹੋਰ ਕਈ ਤਰੀਕੇ ਦੇ ਜਿਹੜੇ ਇਹਨਾਂ ਨੇ ਮਾਫੀਆ ਇੱਥੇ ਪੰਜ ਸਾਲ ਚਲਾਇਆ, ਸ਼ਰਾਬ ਮਾਫੀਆ ਇੱਥੇ ਚੱਲਿਆ, ਭੂ ਮਾਫੀਆ ਇੱਥੇ ਚੱਲਿਆ, ਇੱਥੇ ਹਰ ਤਰ੍ਹਾਂ ਦਾ ਮਾਫੀਆ ਚੱਲਿਆ ਜਿਹੜਾ ਪੰਜਾਬ ਦੇ ਵਿੱਚ, ਉਹ ਹਰ ਫਾਈਲ ਜਿਹੜੀ ਹੈ ਉਹ ਖੁੱਲੇਗੀ ਤੇ ਉਹ ਤਿਹਾੜ ਜੇਲ੍ਹ ਹੀ ਭੇਜਾਂਗੇ ਅਸੀਂ। ਪੰਜਾਬ ਦੀ ਜੇਲ੍ਹ 'ਚ ਵੀ ਨਹੀਂ ਕਿਸੇ ਨੂੰ ਰਹਿਣ ਦੇਣਾ।
ਪਰ ਉਹ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪੰਜਾਬ ਦੇ ਲੋਕ ਖੁਸ਼ ਹੀ ਬੜੇ ਨੇ, ਚਾਹੇ ਉਹ ਨਸ਼ੇ ਦੇ ਖਿਲਾਫ ਕੰਮ ਕੀਤੇ ਹੋਣ, ਚਾਹੇ ਉਹ ਸਿੱਖਿਆ ਦੇ ਲਈ ਗੱਲ ਕਰੀਏ, ਚਾਹੇ ਉਹ ਹੈਲਥ ਦੇ ਲਈ ਗੱਲ ਕਰੀਏ, ਲੋਕ ਤਾਂ ਖੁਸ਼ ਹੀ ਬੜੇ ਨੇ। ਦੂਸਰੇ ਪਾਸੇ ਬਿਜਲੀ ਵੀ ਜਿਹੜੀ ਫ੍ਰੀ ਦੇ ਦਿੱਤੀ ਹੈ ਤੇ ਦੋ ਹਜ਼ਾਰ ਸਤਾਈ ਚ ਸਾਡੀਆਂ ਫਿਰ ਜਿੱਥੇ ਬਾਨਵੇਂ ਸੀਟਾਂ ਆਈਆਂ ਸੀਗੀਆਂ ਤਾਂ ਹੁਣ ਬਾਈ ਇਲੈਕਸ਼ਨ ਜਿਹੜੀ ਚੁਰਾਨਵੇਂ ਹੋਈਆਂ, ਉਸ ਤੋਂ ਵੱਧ ਜਿਹੜੀਆਂ ਸੀਟਾਂ ਦੋ ਹਜ਼ਾਰ ਸਤਾਈ ਚ ਆਪਾਂ ਲੈ ਕੇ ਜਾਵਾਂਗੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਿਜਲੀ ਫ੍ਰੀ ਉਹ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ, ਜਦੋਂ ਬਿਜਲੀ ਨਹੀਂ ਦੇਣੀ ਤੇ ਬਿੱਲ ਕਿੱਥੋਂ ਆਣੇ ਆ?
ਹੂੰ
ਦਿਨ ਦੇ ਵਿੱਚ ਚੌਦਾਂ ਚੌਦਾਂ ਘੰਟੇ ਦੇ ਕੱਟ ਲੱਗ ਰਹੇ ਹੋਣਗੇ। ਕਮਰਸ਼ੀਅਲ ਰੇਟਸ ਤੁਸੀਂ ਦੇਖੋ ਕਿੰਨੇ ਹਾਈਕ ਕਰਤੇ ਇਹਨਾਂ ਨੇ। ਜਿਹੜੀ ਬਿਜਲੀ, ਉਹ ਉਹ ਬਿਜ਼ਨਸਮੈਨ ਨੂੰ ਪੁੱਛੋ, ਜਦੋਂ ਲਾਈਟ ਦੀ ਰੇਟਸ ਵੀ ਤੁਸੀਂ ਇਨਕਰੀਜ਼ ਕਰਤੇ, ਕਮਰਸ਼ੀਅਲ ਰੇਟਸ ਵੀ, ਯੂਨਿਟਸ ਦੇ ਰੇਟ ਵਧਾਤੇ ਤੇ ਅ, ਬਿਜਲੀ ਵੀ ਨਹੀਂ ਆ ਰਹੀ, ਫਿਰ ਉਹ ਜਦੋਂ ਜੈਨਸੈਟ ਦੇ ਉੱਤੇ ਆਪਣੀ ਜ਼ਰੂਰਤਾਂ ਨੂੰ ਪੂਰਾ ਕਰ ਰਿਹਾ ਹੈ, ਸਪਲਾਈ ਨੂੰ ਪੂਰਾ ਕਰ ਰਿਹਾ, ਤੇ ਉਹ ਵਿਚਾਰਾ ਕਿੰਨਾ ਕੁ ਤੁਹਾਨੂੰ ਦੁਆਵਾਂ ਦੇ ਰਿਹਾ ਹੋਏਗਾ। ਉਹ ਆਉਣ ਵਾਲਾ ਸਮੇਂ ਤੁਹਾਨੂੰ ਪਤਾ ਲੱਗੇਗਾ ਵੀ ਵਪਾਰੀ ਵਰਗ ਕਿੰਨਾ ਕੁ ਖੁਸ਼ ਹੈ। ਤੇ ਲਾਅ ਐਂਡ ਆਰਡਰ ਤੁਸੀਂ ਦੇਖ ਹੀ ਲਓ। ਵਪਾਰੀ ਅਹ, ਮਤਲਬ ਅਹ, ਰਾਤੀ ਜੇ ਸ਼ਾਪ ਬੰਦ ਕਰਦਾ ਤੇ ਵਿਚਾਰੇ ਨੂੰ ਰਾਤੀ ਵੀ ਘਰ ਜਾ ਕੇ ਵੀ ਉਹਦੀ ਨੀਂਦਰ ਉੱਡੀ ਹੁੰਦੀ ਹੈ ਵੀ ਪਿੱਛੋਂ ਮੇਰੇ ਸ਼ਟਰ ਦੇ ਤਾਲੇ ਨਾ ਟੁੱਟ ਗਏ ਹੋਣ, ਕਿਤੇ ਚੋਰੀ ਨਾ ਹੋ ਗਈ ਹੋਏ, ਕਿਤੇ ਡਾਕਾ ਨਾ ਪੈ ਗਿਆ ਹੋਏ ਮੇਰੀ ਦੁਕਾਨ ਦੇ ਉੱਤੇ। ਤੇ ਇਹ ਤੇ ਸਾਰੀ ਪੋਜੀਸ਼ਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣੇ ਆਪ ਹੀ ਪਤਾ ਲੱਗੇਗਾ।
ਠੀਕ, ਧੰਨਵਾਦ। ਤਾਂ ਬਿਲਕੁਲ ਪੰਜਾਬ ਦੀ ਸਿਆਸਤ 'ਚ ਇਸ ਸਮੇਂ ਲਗਾਤਾਰ ਜਿਹੜਾ ਭੁਚਾਲ ਆਉਂਦਾ ਜਾ ਰਿਹਾ, ਵੱਡੇ ਲੀਡਰਾਂ ਉੱਤੇ ਜਿਹੜੀਆਂ ਅ, ਵਿਰੋਧੀ ਪਾਰਟੀਆਂ ਦੇ ਲੀਡਰ ਨੇ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ, ਪਰ ਗੱਲ ਕਰੀਏ ਤਾਂ ਪੰਜਾਬ ਦੀ ਮੌਕੇ ਦੀ ਸਰਕਾਰ ਦੇ ਲੀਡਰਾਂ ਉੱਤੇ ਵੀ ਜਿਹੜੀਆਂ ਕਾਰਵਾਈਆਂ ਕਰਦੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾ ਰਿਹਾ। ਇਸ ਨੂੰ ਲੈ ਕੇ ਬੇਬਾਕ ਤਰੀਕੇ ਦੇ ਨਾਲ ਪਠਾਨਕੋਟ ਤੋਂ ਭਾਜਪਾ ਪ੍ਰਵਕਤਾ ਯੋਗੇਸ਼ ਠਾਕੁਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਹੈ। ਉਹਨਾਂ ਨਾਲ ਸਾਰੀ ਗੱਲਬਾਤ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜੇ ਜਵਾਬ ਦਿੱਤੇ ਨੇ, ਤੁਹਾਨੂੰ ਉਹ ਸਾਰੇ ਸੁਣਾਵਾਂਗੇ। ਇਸ ਤੋਂ ਇਲਾਵਾ ਵੀ ਤੁਹਾਨੂੰ ਹੋਰ ਸ਼ਖਸੀਅਤਾਂ ਨਾਲ ਮਿਲਾਉਂਦੇ ਰਵਾਂਗੇ। ਦੇਖਦੇ ਰਹੋ India now News. ਮੈਨੂੰ ਦਿਓ ਇਜਾਜ਼ਤ।